ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਪਵਿੱਤਰ ਸਥਾਨ ਤੇ ਜੋ ਪਿਛਲੇ ਦਿਨਾਂ ਤੋਂ ਸੰਤ ਮਹਾਂਪੁਰਸ਼ ਬਾਬਾ ਘੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹ ਬੜੀਆਂ ਹੀ ਉਹਨਾਂ ਨੇ ਇੱਥੇ ਕਾਰ ਸੇਵਾ ਕੀਤੀਆਂ ਨੇ। ਔਰ ਜਦੋਂ ਵੀ ਸੰਗਤ ਜਿਹੜੀ ਆ ਉਹਨਾਂ ਨੂੰ ਬੇਨਤੀ ਕਰਦੀ ਆ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਕਾਰ ਸੇਵਾ ਉਹਨਾਂ ਨੂੰ ਸੇਵਾਵਾਂ ਦਿੱਤੀਆਂ ਜਾਂਦੀਆਂ, ਉਹ ਆਪਣੇ ਦਿੱਤੇ ਹੋਏ ਸਮੇਂ ਤੋਂ ਪਹਿਲਾਂ ਜਿਹੜੀਆਂ ਉਹ ਸੇਵਾਵਾਂ ਪੂਰੀਆਂ ਕਰਦੇ ਨੇ। ਇਲਾਕੇ 'ਚ ਜਿੱਥੇ ਸੰਗਤ ਦਾ ਸਹਿਯੋਗ ਦੇ ਨਾਲ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਸਹਿਯੋਗ ਦੇ ਨਾਲ ਸਾਡੇ ਪ੍ਰਧਾਨ ਸਾਹਿਬ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੱਲੋਂ ਦਿੱਤੀਆਂ ਹੋਈਆਂ ਸੇਵਾਵਾਂ ਨੂੰ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਦੀ ਜਿੰਨੀਆਂ ਜਿੰਨੀਆਂ ਵੀ ਕਾਰ ਸੇਵਾ ਚੱਲ ਰਹੀਆਂ ਨੇ, ਉਹਨਾਂ ਸੇਵਾ 'ਚ ਬਹੁਤ ਵੱਡਾ ਯੋਗਦਾਨ ਪਾ ਕੇ ਸਾਡੀਆਂ ਦੀਆਂ ਬਿਲਡਿੰਗਾਂ, ਚਾਹੇ ਉਹ ਅਹ, ਸਾਡੇ ਹੈਗੇ ਪਾਰਕਿੰਗ ਦਾ ਕੰਮ ਆ, ਚਾਹੇ ਹੋਰ ਸੇਵਾਵਾਂ, ਉਹਨਾਂ ਨੂੰ ਸੰਪੂਰਨਤਾ ਜਿਹੜੀ ਆ ਉਹਨਾਂ ਨੇ ਦਿੱਤੀ ਆ। ਅੱਜ ਜਿੱਥੇ ਪਿਛਲੇ ਦਿਨਾਂ ਤੋਂ ਜੋ ਪਿਛਲਾ ਕੰਪਲੈਕਸ ਜਿਹੜਾ ਦਫ਼ਤਰੀ ਕੰਪਲੈਕਸ ਆ ਸਾਡਾ, ਮੈਨੇਜਰ ਸਾਹਿਬ ਦਾ ਦਫ਼ਤਰ ਆ, ਹੋਰ ਸਾਰੇ ਨਾਲ ਐਡੀਸ਼ਨ ਸਾਰੇ ਜਿਹੜੇ ਹੈਗੇ ਨੇ, ਉਹ ਥੱਲੇ ਵਾਲੀ ਬਿਲਡਿੰਗ ਜਿਹੜੀ ਤਿਆਰ ਕੀਤੀ ਗਈ ਆ, ਅੱਜ ਦੂਸਰਾ ਦੂਸਰੀ ਮੰਜ਼ਿਲ ਦਾ ਜਿਹੜਾ ਲੈਂਟਰ ਆ ਉਹ ਮਹਾਂਪੁਰਸ਼ਾਂ ਵੱਲੋਂ ਅਹ, ਭੇਜੇ ਹੋਏ ਬਾਬਾ ਅਹ, ਗਿਆਨ ਸਿੰਘ ਜੀ ਅਤੇ ਬਾਬਾ ਬੱਬੂ ਜੀ, ਉਹਨਾਂ ਦੇ ਸਹਿਯੋਗੀ ਸਾਹਿਬਾਨ, ਸਾਰੀ ਸੰਗਤ ਦੇ ਨਾਲ ਰਲ ਕੇ ਜਿਹੜਾ ਲੈਂਟਰ ਦਾ ਜਿਹੜਾ ਉਹ ਦੂਸਰੀ ਮੰਜ਼ਿਲ ਦਾ ਲੈਂਟਰ ਪਾਉਣ ਦਾ ਸੇਵਾ ਕਾਰ ਸੇਵਾ ਜਿਹੜੀ ਆ ਕੀਤੀ ਗਈ ਆ। ਉਹਨਾਂ ਦੇ ਨਾਲ ਸਹਿਯੋਗੀ ਬਾਬਾ ਤਰਨਾ ਦਲ ਵਾਲੇ ਮੁਖੀ ਬਾਬਾ ਜੋਗਾ ਸਿੰਘ ਜੀ ਦੇ ਸਹਿਯੋਗੀ ਸਾਹਿਬ ਬਾਬਾ ਸੁੱਖਾ ਸਿੰਘ ਜੀ, ਇਸੇ ਤਰ੍ਹਾਂ ਹੀ ਅਨੰਦਪੁਰ ਸਾਹਿਬ ਵਾਲੇ ਕਾਰ ਸੇਵਾ ਵਾਲੇ ਮਹਾਂਪੁਰਸ਼ ਇਹਨਾਂ ਨੇ ਲੰਗਰ ਦੀ ਸੇਵਾ ਚੱਲ ਰਹੀ ਆ, ਉਹਨਾਂ ਦੇ ਨੰਬਰਦਾਰ ਸਾਹਿਬ ਸਾਡੇ ਸੁਧਾਰ ਤੋਂ, ਉਹਨਾਂ ਦੇ ਸਾਥੀ ਸਾਹਿਬਾਨ ਜਿਹੜੇ ਰਲ ਕੇ ਅੱਜ ਇਹਨਾਂ ਸੇਵਾਵਾਂ 'ਚ ਬਹੁਤ ਵੱਡਾ ਯੋਗਦਾਨ ਪਾਇਆ। ਉੱਥੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਪ੍ਰਬੰਧਕੀ ਜਿਹੜੇ ਐਸਸੀ ਸਾਹਿਬ ਨੇ ਉਹ ਵੀ ਆਏ ਨੇ, ਸਾਡੇ ਮੈਨੇਜਰ ਸਾਹਿਬ ਸਰਦਾਰ ਮੱਲੇਵਾਲ ਸਾਹਿਬ ਅਤੇ ਸਮੂਹ ਸਟਾਫ ਨੇ ਸਹਿਯੋਗ ਦੇ ਨਾਲ ਜਿਹੜਾ ਲੈਂਟਰ ਦੀ ਪਾਉਣ ਦੀ ਆਰੰਭਤਾ ਕੀਤੀ ਹੈ। ਸੋ ਜਿੱਥੇ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਵਾਹਿਗੁਰੂ ਕਿਰਪਾ ਕਰੇ, ਇਸ ਸਥਾਨ ਦੀ ਇਹ ਬਹੁਤ ਵੱਡਾ ਜਿੱਥੇ ਨਾਂ ਵੀ ਆ, ਉੱਥੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਆ ਰਿਹਾ ਤੇ ਲੋੜ ਅਨੁਸਾਰ ਜਿਸ ਦਾ ਵੀ ਜਨਤਾ ਸੰਗਤ ਦੀ ਭਾਵੇਂ ਸਰਾਵਾਂ ਦੀ ਲੋੜ ਹੈ, ਪਾਰਕਿੰਗ ਦੀ ਲੋੜ ਆ, ਉਹ ਲੋੜ ਅਨੁਸਾਰ ਜਿਹੜੀਆਂ ਸੇਵਾਵਾਂ ਅੱਗੇ ਵੀ ਕੀਤੀਆਂ ਜਾ ਰਹੀਆਂ, ਗਾਂਹ ਵੀ ਲੋੜ ਅਨੁਸਾਰ ਜਿਹੜਾ ਇਸ ਕਾਰ ਸੇਵਾ ਜਿਹੜੀ ਅੱਗੇ ਵਧਦੀ ਜਾਊਗੀ। ਸੋ ਇਸ ਦਿਨ ਤੇ ਆ- ਮੈਂ ਧੰਨਵਾਦ ਕਰਦਾ ਮਹਾਂਪੁਰਖਾਂ ਦਾ ਜਿਨ੍ਹਾਂ ਨੇ ਇਹ ਦੂਸਰੀ ਮੰਜ਼ਿਲ ਦਾ ਪਾਉਣ ਦਾ ਆਰੰਭਤਾ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।